ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਹੀ ਸੰਗਤ ਗੁਰੂ ਘਰ ਮੱਥਾ ਟੇਕਣ ਜਾਂਦੀ ਆ। ਜਿਹਨੂੰ ਜਿਹੜੇ ਟਾਈਮ ਟਾਈਮ ਮਿਲਦਾ ਹੈਗਾ ਆ, ਕੋਈ ਸਵੇਰੇ ਜਾਂਦਾ ਆ, ਕੋਈ ਸ਼ਾਮ ਨੂੰ ਚਲਾ ਜਾਂਦਾ ਆ। ਜਿਹੜੀ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਹੈਗੀ ਆ, ਉਹ ਗੁਰਦੁਆਰੇ ਮੱਥਾ ਟੇਕਣ ਜ਼ਰੂਰ ਜਾਂਦੀ ਆ। ਜਦ ਆਪਾਂ ਗੁਰੂ ਘਰ ਜਾਂਦੇ ਹਾਂ ਅਤੇ ਆਪਣੇ ਜਿੰਨੀ ਵੀ ਸਾਡੀ ਸ਼ਕਤੀ ਹੁੰਦੀ ਆ, ਉਨੇ ਦਾ ਅਸੀਂ ਮੱਥਾ ਵੀ ਜ਼ਰੂਰ ਟੇਕਦੇ ਹੈਗੇ ਹਾਂ। ਜਦ ਅਸੀਂ ਗੁਰੂ ਘਰ ਜਾਂਦੇ ਹੈਗੇ ਹਾਂ ਅਤੇ ਸਾਰਿਆਂ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਜਾ ਕੇ ਅਸੀਂ ਆਪਣੇ ਜੋੜੇ ਲਾਹੁੰਦੇ ਹਾਂ। ਜੋੜੇ ਲਾਹ ਕੇ ਆਪਣਾ ਪੈਰ ਧੋਂਦੇ ਹਾਂ, ਉਹ ਜੋੜੇ ਜੋੜੇ ਘਰ 'ਚ ਜਮ੍ਹਾਂ ਕਰਾ ਦਿੰਦੇ ਹਾਂ। ਉਹ ਜੋੜੇ ਘਰ 'ਚ ਕਿੰਨੀ ਸੇਵਾਦਾਰ ਬੈਠੇ ਹੁੰਦੇ ਆ, ਜਿਹੜੇ ਸਾਡੇ ਜੋੜਿਆਂ ਨੂੰ ਚੁੱਕਦੇ ਆ, ਚੁੱਕ ਕੇ ਰੱਖ ਦਿੰਦੇ ਆ, ਉਹਨਾਂ ਦੀ ਸਫਾਈ ਕਰਦੇ ਆ, ਉਹਨਾਂ ਦੀ ਪਾਲਿਸ਼ ਵੀ ਕਰਦੇ ਹੈਗੇ ਆ। ਫਿਰ ਅਸੀਂ ਹੱਥ ਧੋ ਕੇ ਆਪਣਾ ਗੁਰਦੁਆਰੇ ਦੇ ਅੰਦਰ ਮੱਥਾ ਟੇਕਣ ਜਾਂਦੇ ਹਾਂ। ਜਦ ਅਸੀਂ ਮੱਥਾ ਟੇਕਣ ਜਾਂਦੇ ਹਾਂ, ਸਾਰੇ ਹੀ ਗੁਰਦੁਆਰੇ ਘਰਾਂ ਵਿੱਚ ਪ੍ਰਸ਼ਾਦ ਦੀ ਦੇਗ ਜਿਹੜੀ ਆ ਬਾਹਰ ਮਿਲ ਰਹੀ ਹੁੰਦੀ ਆ ਅਤੇ ਆਪਾਂ ਉਹ ਦੇਗ ਪ੍ਰਸ਼ਾਦ ਲੈ ਲੈਂਦੇ, ਦਸ ਵੀਹ ਰੁਪਏ ਦਾ, ਸੌ ਰੁਪਏ ਦਾ, ਪੰਜਾਹ ਰੁਪਏ ਦਾ, ਜਿੰਨੀ ਕੁ ਸਾਡੀ ਸ਼ਕਤੀ ਹੁੰਦੀ ਆ, ਬਾਬਾ ਜੀ ਜਿੰਨੀ ਕੁ ਸਾਡੇ 'ਤੇ ਕਿਰਪਾ ਕਰਦੇ ਹੈਗੇ ਆ, ਅਸੀਂ ਉਹ ਦੇਗ ਪ੍ਰਸ਼ਾਦ ਲੈ ਕੇ ਗੁਰਦੁਆਰੇ 'ਚ ਮੱਥਾ ਟੇਕਣ ਚਲੇ ਜਾਂਦੇ ਹਾਂ। ਮੱਥਾ ਟੇਕ ਕੇ ਅਸੀਂ ਦਸ ਮਿੰਟ, ਵੀਹ ਮਿੰਟ, ਘੰਟਾ, ਜਿੰਨਾ ਵੀ ਸਾਡੇ ਕੋਲ ਬੈਠ ਹੁੰਦਾ ਸੀ, ਬੈਠ ਕੇ ਦੋ ਘੰਟੇ ਕਥਾ ਕੀਰਤਨ ਸੁਣਦੇ ਹਾਂ। ਜਿਨ੍ਹਾਂ ਦਾ ਮਨ ਭਿੱਜਿਆ ਹੁੰਦਾ ਹੈ, ਉਹ ਤਾਂ ਬਹੁਤ ਚਿਰ ਤੱਕ ਬੈਠ ਕੇ ਕਥਾ ਕੀਰਤਨ ਸੁਣਦੇ ਆ, ਪਰ ਜਿਨ੍ਹਾਂ ਦਾ ਮਨ ਨਹੀਂ ਭਿੱਜਿਆ ਹੁੰਦਾ, ਉਹ ਜ਼ਿਆਦਾ ਜ਼ਿਆਦਾ ਦਸ ਪੰਦਰਾਂ ਮਿੰਟ, ਅੱਧਾ ਘੰਟਾ ਹੀ ਮਸਾਂ ਬੈਠ ਪਾਉਂਦੇ ਆ, ਕਿਉਂਕਿ ਉਹਨਾਂ ਨੂੰ ਬੈਠਣ ਦੀ ਅਭਿਆਸ ਨਹੀਂ ਹੁੰਦਾ ਹੈਗਾ। ਅਸੀਂ ਮੱਥਾ ਟੇਕ ਕੇ ਬਾਹਰ ਨਿਕਲ ਆਉਂਦੇ ਹਾਂ। ਬਾਹਰ ਨਿਕਲ ਕੇ ਸੋਚਦੇ ਹਾਂ ਕਿ ਹੁਣ ਸਾਨੂੰ ਲੰਗਰ ਜ਼ਰੂਰ ਖਾ ਲੈਣਾ ਚਾਹੀਦਾ ਹੈਗਾ ਆ। ਕੋਈ ਵਿੱਚੋਂ ਕਹੇਗਾ ਨਹੀਂ ਖਾਣਾ, ਕੋਈ ਕਹੇਗਾ ਨਹੀਂ ਖਾਣਾ ਹੈ, ਦਾਲ ਬਹੁਤ ਸਵਾਦ ਆ। ਇਸ ਤਰ੍ਹਾਂ ਦੀ ਘਰ ਦਾਲ ਨਹੀਂ ਬਣਦੀ ਹੈਗੀ ਜਿਸ ਤਰ੍ਹਾਂ ਦੀ ਇੱਥੇ ਦਾਲ ਬਣਦੀ ਹੈ ਗੁਰਦੁਆਰਿਆਂ ਵਿੱਚ। ਅਤੇ ਆਪਾਂ ਲੰਗਰ ਦਾ ਪ੍ਰਸ਼ਾਦਾ ਜ਼ਰੂਰ ਖਾ ਕੇ ਚੱਲੀਏ, ਕਿਉਂਕਿ ਗੁਰੂ ਘਰ ਆਏ ਹਾਂ ਅਤੇ ਗੁਰੂ ਘਰ ਲੰਗਰ ਤਾਂ ਬਣਦਾ ਹੀ ਹੈਗਾ ਆ, ਅਤੇ ਲੰਗਰ ਪ੍ਰਸ਼ਾਦਾ ਛਕ ਲੈਂਦੇ ਹਾਂ। ਜਦ ਆਪ ਜੀ ਲੰਗਰ ਪ੍ਰਸ਼ਾਦਾ ਛਕਣ ਜਾਂਦੇ ਹੋ ਤਾਂ ਦੇਖੋ ਅੰਦਰ ਕਿੰਨੀ ਸੇਵਾ ਹੁੰਦੀ ਆ। ਪਹਿਲਾਂ ਉਹ ਸਾਨੂੰ ਥਾਲੀ ਦਿੰਦੇ ਆ, ਥਾਲੀਆਂ ਲੈ ਕੇ ਫਿਰ ਉਹਨਾਂ 'ਚ ਵਾਰੀ ਵਾਰੀ ਆਉਂਦੇ ਆ, ਕੋਈ ਦਾਲ ਪਾ ਕੇ ਜਾਂਦਾ, ਕੋਈ ਪ੍ਰਸ਼ਾਦਾ ਦੇ ਕੇ ਜਾਂਦਾ, ਕੋਈ ਅਚਾਰ ਦੇ ਕੇ ਜਾਂਦਾ। ਕਿੰਨੀ ਸੇਵਾ ਅੰਦਰ ਹੋ ਰਹੀ ਹੁੰਦੀ ਹੈ। ਜਦ ਅਸੀਂ ਲੰਗਰ ਪ੍ਰਸ਼ਾਦਾ ਛਕ ਲੈਂਦੇ ਹਾਂ ਤਾਂ ਫਿਰ ਜਦੋਂ ਅਸੀਂ ਉੱਠਦੇ ਹਾਂ ਤਾਂ ਥਾਲੀ ਸਾਡੇ ਹੱਥੋਂ ਹੀ ਸੇਵਾਦਾਰ ਫੜ ਲੈਂਦੇ ਆ। ਇੰਨੀ ਉੱਥੇ ਸੇਵਾ ਭਾਵਨਾ ਹੈਗੀ ਆ ਕਿ ਸਾਨੂੰ ਥਾਲੀ ਵੀ ਰੱਖਣ ਨਹੀਂ ਦਿੰਦੇ ਹੈਗੇ, ਸਾਡੇ ਹੱਥੋਂ ਹੀ ਫੜ ਕੇ ਆਪ ਲੈ ਜਾਂਦੇ ਹੈਗੇ ਆ। ਆਪਾਂ ਫਿਰ ਜੋੜਾ ਘਰ 'ਚ ਜਾਂਦੇ ਹਾਂ, ਉੱਥੇ ਜਾ ਕੇ ਆਪਣਾ ਜੋੜਾ ਲੈਂਦੇ ਹਾਂ। ਉਹ ਕਿੰਨੇ ਪਿਆਰ ਨਾਲ, ਸਤਿਕਾਰ ਨਾਲ ਸਾਨੂੰ ਜੋੜਾ ਆਪਣੇ ਮੱਥੇ ਨੂੰ ਲਾ ਕੇ ਸਾਨੂੰ ਦਿੰਦਾ ਆ। ਉਹਨਾਂ ਦੀ ਸੇਵਾ ਭਾਵਨਾ ਕਿੰਨੀ ਹੈਗੀ ਆ।
ਔਰ ਸਾਡੇ ਜਿਹੜੇ ਜੋੜੇ ਹੈਗੇ ਆ, ਉਹ ਵੀ ਬਿਲਕੁਲ ਸਾਫ਼ ਸੁਥਰੇ ਕੀਤੇ ਹੁੰਦੇ ਆ, ਬਰੱਸ਼ ਨਾਲ ਉੱਤੋਂ ਬਿਲਕੁਲ ਸਾਫ਼ ਕੀਤੇ ਹੁੰਦੇ, ਮਿੱਟੀ ਧੂਲ ਬਿਲਕੁਲ ਨਹੀਂ ਲੱਗੀ ਹੁੰਦੀ। ਜੇ ਉਹ ਪਾਲਿਸ਼ ਕਰਨ ਵਾਲੇ ਆ ਤਾਂ ਉਹ ਪਾਲਿਸ਼ ਵੀ ਕਰਕੇ ਦੇ ਦਿੰਦੇ ਆ। ਆਪਣੇ ਜੋੜਿਆਂ ਨੂੰ ਵੇਖ ਕੇ ਅਸੀਂ ਕਿੰਨੇ ਖੁਸ਼ ਹੋ ਜਾਂਦੇ ਹਾਂ। ਜੋੜਾ ਪਾ ਕੇ ਅਸੀਂ ਬਾਹਰ ਆ ਜਾਂਦੇ ਹਾਂ। ਬਾਹਰ ਆ ਕੇ ਬੱਚੇ ਨਾਲ ਹੁੰਦੇ ਆ, ਉਹ ਕੁਛ ਕੁਛ ਸਮਾਨ ਮੰਗਣ ਲੱਗ ਜਾਂਦੇ ਆ, ਅਸੀਂ ਉਹਨਾਂ ਨੂੰ ਉਹ ਸਮਾਨ ਦਵਾਉਣ ਲੱਗ ਜਾਂਦੇ ਹਾਂ। ਅੰਦਰੋਂ ਅਸੀਂ ਲੰਗਰ ਖਾ ਕੇ ਆਏ ਹੁੰਦੇ ਹਾਂ, ਬਾਹਰ ਆ ਕੇ ਫਿਰ ਵੀ ਅਸੀਂ ਕੁਛ ਨਾ ਕੁਛ ਖਾ ਲੈਂਦੇ ਹਾਂ। ਕਦੀ ਕੋਈ ਠੰਡੀ ਆਈਸਕ੍ਰੀਮ ਖਾ ਲਈ, ਕੈਂਪਾ ਪੀ ਲਿਆ ਜਾਂ ਹੋਰ ਕੁਛ ਖਾ ਲਿਆ। ਖਾ ਕੇ ਅਸੀਂ ਆਪਣੇ ਘਰਾਂ ਨੂੰ ਆ ਜਾਂਦੇ ਹਾਂ। ਹੁਣ ਆਪ ਜੀ ਇਹ ਸੋਚੋ ਕਿ ਅਸੀਂ ਗੁਰਦੁਆਰੇ ਗਏ ਸੀਗੇ ਅਤੇ ਅਸੀਂ ਉੱਥੋਂ ਕੀ ਫਲ ਲੈ ਕੇ ਆਏ ਹਾਂ। ਅਸੀਂ ਤਾਂ ਉਲਟਾ ਆਪਣੀ ਸੇਵਾ ਹੀ ਕਰਾ ਕੇ ਆਏ ਹਾਂ। ਪਹਿਲਾਂ ਅਸੀਂ ਉਹਨਾਂ ਨੇ ਸਾਡੀ ਜੋੜੇ ਦੀ ਸੇਵਾ ਕੀਤੀ, ਫਿਰ ਸਾਡੇ ਲੰਗਰ ਪ੍ਰਸ਼ਾਦੇ ਦੀ ਸੇਵਾ ਕੀਤੀ। ਜੇ ਅਸੀਂ ਆਪਣੀ ਕਾਰ ਜਾਂ ਆਪਣੇ ਸਕੂਟਰ 'ਤੇ ਗਏ ਹਾਂ ਤਾਂ ਸਾਨੂੰ ਕਾਰ ਪਾਰਕਿੰਗ, ਸਕੂਟਰ ਪਾਰਕਿੰਗ ਵਾਲੇ ਨੇ ਵੀ ਫ੍ਰੀ 'ਚ ਰੱਖਿਆ ਹੈਗਾ ਸਾਡੀ ਗੱਡੀ ਨੂੰ ਦੋ ਘੰਟੇ, ਤਿੰਨ ਘੰਟੇ। ਅਤੇ ਇਹ ਸੋਚੋ ਕਿ ਅਸੀਂ ਉੱਥੋਂ ਕੀ ਲਾਭ ਖੱਟ ਕੇ ਆਏ ਹਾਂ ਜਾਂ ਕੀ ਸਾਨੂੰ ਉੱਥੋਂ ਅਸੀਂ ਪ੍ਰਾਪਤ ਕਰਕੇ ਆਏ ਹਾਂ। ਜੇ ਅਸੀਂ ਸੋਚੀਏ ਤਾਂ ਸਾਡੇ ਸਿਰ 'ਤੇ ਤਾਂ ਭਾਰ ਹੀ ਚੜ੍ਹ ਜਾਂਦਾ ਹੈਗਾ ਆ, ਕਿਉਂਕਿ ਅਸੀਂ ਉਹ ਗੁਰਦੁਆਰੇ 'ਤੇ ਗਏ ਸੀ ਮੱਥਾ ਟੇਕਣ, ਪਰ ਅਸੀਂ ਉਹਨਾਂ ਕੋਲ ਆਪਣੀ ਸੇਵਾ ਕਰਵਾ ਕੇ ਆ ਗਏ ਹਾਂ। ਅਸੀਂ ਉੱਥੇ ਦੇਗ ਕਰਵਾਈ ਹੈ ਅਤੇ ਦਸ ਵੀਹ ਰੁਪਈਏ ਦਾ ਅਸੀਂ ਮੱਥਾ ਟੇਕਿਆ ਆ। ਫਿਰ ਬਾਬਾ ਜੀ ਅੱਗੇ ਅਸੀਂ ਅਰਦਾਸਾਂ ਬੇਨਤੀਆਂ ਕਰਕੇ ਆਏ ਹਾਂ, ਬਾਬਾ ਜੀ ਸਾਨੂੰ ਆਹ ਵੀ ਦੇ ਦਿਓ, ਬਾਬਾ ਜੀ ਸਾਡਾ ਫਲਾਣਾ ਕੰਮ ਰੁਕਿਆ ਪਿਆ ਉਹਨੂੰ ਕਰ ਦਿਓ, ਬਾਬਾ ਜੀ ਸਾਡੀ ਦੁਕਾਨ ਨਹੀਂ ਚੱਲ ਰਹੀ, ਸਾਡੀ ਦੁਕਾਨ ਚਲਾ ਦਿਓ, ਬਾਬਾ ਜੀ ਸਾਡੇ ਬੱਚੇ ਪੜ੍ਹਾਈ 'ਚ ਕਮਜ਼ੋਰ ਹੋ ਗਏ, ਬੱਚਿਆਂ ਦੀ ਪੜ੍ਹਾਈ ਕਰਾ ਦਿਓ, ਬਾਬਾ ਜੀ ਸਾਨੂੰ ਬਾਹਰ ਦਾ ਵੀਜ਼ਾ ਲਗਵਾ ਦਿਓ। ਅਸੀਂ ਕਿੰਨੀਆਂ ਅਰਦਾਸਾਂ ਬੇਨਤੀਆਂ ਕਰਕੇ ਆਉਂਦੇ ਹਾਂ। ਅਸੀਂ ਉਹਨਾਂ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਆ ਗਏ ਹਾਂ, ਜਿਵੇਂ ਉਹ ਸਾਡਾ ਹੀ ਕੰਮ ਕਰਨ ਨੂੰ ਬੈਠੇ ਹੋਏ ਆ। ਔਰ ਅੰਦਰ ਅਸੀਂ ਕਿੰਨਾ ਦੇਰ ਬੈਠੇ ਹਾਂ? ਦਸ ਪੰਦਰਾਂ ਮਿੰਟ। ਇਸ ਤੋਂ ਬਾਅਦ ਸਾਡੇ ਕੋਲ ਬੈਠ ਹੀ ਨਹੀਂ ਹੋਇਆ ਹੈਗਾ। ਕਰਮਾਂ ਭਾਗਾਂ ਵਾਲੇ ਆ ਜਿਹੜੇ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਬੈਠ ਕੇ ਉੱਥੇ ਕੀਰਤਨ ਸੁਣਦੇ ਆ, ਕਥਾ ਸੁਣਦੇ ਆ। ਪਰ ਸਾਡੇ ਵਰਗਿਆਂ ਕੋਲ ਤਾਂ ਸਿਰਫ ਦਸ ਪੰਦਰਾਂ ਮਿੰਟ ਬੈਠ ਕੇ ਇੰਨੇ 'ਚ ਕਹੀਦਾ ਚਲੋ ਬਾਹਰ ਚੱਲੀਏ, ਚੱਲ ਕੇ ਲੰਗਰ ਪ੍ਰਸ਼ਾਦਾ ਛਕਦੇ ਹਾਂ, ਇੱਥੇ ਦਾਲ ਸਬਜ਼ੀ ਬੜੀ ਸਵਾਦ ਬਣੀ ਹੋਣੀ ਆ। ਅਸੀਂ ਤਾਂ ਆਪਣੇ ਇਹ ਇਹਨਾਂ ਕੰਮਾਂ ਨੂੰ ਉੱਥੇ ਜਾਂਦੇ ਹੈਗੇ। ਦੇਖੋ, ਅਸੀਂ ਲੰਗਰ ਵੀ ਛਕ ਲਿਆ, ਸੇਵਾ ਵੀ ਕਰਾ ਲਈ, ਪਰ ਅਸੀਂ ਗੋਲਕ 'ਚ ਕੀ ਪਾਇਆ ਹੈਗਾ ਆ? ਸਿਰਫ ਦਸ ਵੀਹ ਰੁਪਈਏ। ਹੁਣ ਜੇ ਅਸੀਂ ਸੋਚਿਆ ਜਾਏ ਕਿ ਅਸੀਂ ਬਾਹਰ ਕਿਤੇ ਲੰਗਰ ਪ੍ਰਸ਼ਾਦਾ ਛਕਣ ਜਾਂਦੇ ਹਾਂ ਕਿਸੇ 'ਤੇ ਵੀ, ਅਤੇ ਇੱਕ ਬੰਦਾ ਘੱਟੋ ਘੱਟ ਨਹੀਂ ਡੇਢ ਦੋ ਸੌ ਰੁਪਏ ਦੀ ਰੋਟੀ ਖਾ ਲੈਂਦਾ ਹੈਗਾ ਆ। ਪਰ ਅਸੀਂ ਉੱਥੇ ਕੀ ਮੱਥਾ ਟੇਕ ਕੇ ਆਏ ਹਾਂ? ਸਿਰਫ ਦਸ ਰੁਪਏ। ਜੇ ਕਿਸੇ ਵੱਡੇ ਰੈਸਟੋਰੈਂਟ 'ਚ ਚਲੇ ਜਾਈਏ ਜਾਂ ਕਿਸੇ ਪੈਲੇਸ 'ਚ ਚਲੇ ਜਾਈਏ ਤਾਂ ਉੱਥੇ ਘੱਟੋ ਘੱਟ ਨਹੀਂ ਤਾਂ ਅੱਠ ਸੌ ਹਜ਼ਾਰ ਰੁਪਏ ਦੀ ਪਲੇਟ ਹੁੰਦੀ ਆ, ਉਹ ਵੀ ਅਸੀਂ ਖਰਚ ਕਰ ਲੈਂਦੇ ਹਾਂ।
ਲੰਗਰ ਘਰ ਵੀ ਕੋਈ ਦੇਖੋ ਫ੍ਰੀ ਨਹੀਂ ਚੱਲਦਾ ਹੈਗਾ ਕਿ ਜਿੱਥੇ ਅਸੀਂ ਦਸ ਵੀਹ ਰੁਪਏ ਮੱਥਾ ਟੇਕਿਆ ਅਤੇ ਪ੍ਰਸ਼ਾਦਾ ਛਕ ਲਿਆ। ਦੇਖੋ, ਉਹਨਾਂ ਗਰੀਬਾਂ ਵਾਸਤੇ ਤਾਂ ਠੀਕ ਹੈਗਾ ਆ, ਜਿਨ੍ਹਾਂ ਦੇ ਕੋਲ ਪੈਸਾ ਨਹੀਂ ਹੈਗਾ, ਘਰ ਰਾਸ਼ਨ ਪਾਣੀ ਨਹੀਂ ਹੈਗਾ, ਬਹੁਤ ਗਰੀਬ ਹੈਗੇ ਆ, ਉਹ ਅਗਰ ਫ੍ਰੀ ਦਾ ਲੰਗਰ ਛਕ ਲੈਂਦੇ ਆ ਤਾਂ ਉਹ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜੇ ਅਸੀਂ ਕਦੀ ਵੀ ਗੁਰਦੁਆਰੇ ਜਾਈਏ, ਜਾ ਕੇ ਲੰਗਰ ਪ੍ਰਸ਼ਾਦਾ ਛਕੀਏ, ਅਤੇ ਜਿੰਨੇ ਵੀ ਬੰਦੇ ਅਸੀਂ ਛਕ ਰਹੇ ਹਾਂ ਉਹਦੇ ਹਿਸਾਬ ਨਾਲ ਸਾਨੂੰ ਗੋਲਕ 'ਚ ਜ਼ਰੂਰ ਪੈਸੇ ਪਾ ਕੇ ਆਉਣੇ ਚਾਹੀਦੇ ਆ। ਨਹੀਂ ਤਾਂ ਅਸੀਂ ਲੰਗਰ ਘਰ ਚਲੇ ਜਾਈਏ, ਉੱਥੇ ਜਾ ਕੇ ਸੇਵਾ ਕਰੀਏ। ਜਿੰਨੀ ਵੀ ਸਾਡੇ ਕੋਲ ਚਾਰ ਪੰਜ ਘੰਟੇ, ਜਿੰਨੇ ਵੀ ਘੰਟੇ ਸਾਡੇ ਕੋਲ ਟਾਈਮ ਹੋਵੇ, ਅਸੀਂ ਜ਼ਰੂਰ ਉੱਥੇ ਸੇਵਾ ਕਰਕੇ ਆਈਏ ਲੰਗਰ 'ਚ। ਜੂਠੇ ਬਰਤਨਾਂ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈਗੀ ਆ। ਜੇ ਆਪ ਜੀ ਲੰਗਰ ਛਕਦੇ ਹੋ ਤਾਂ ਤਾਂ ਆਪ ਨੇ ਕਰਨੀ ਹੀ ਹੈਗੀ ਆ। ਜੇ ਆਪ ਜੀ ਨੇ ਨਹੀਂ ਵੀ ਲੰਗਰ ਛਕਿਆ ਹੈਗਾ ਤਾਂ ਵੀ ਆਪ ਜੀ ਲੰਗਰ ਘਰ 'ਚ ਚਲੇ ਜਾਓ, ਉੱਥੇ ਜਾ ਕੇ ਜੂਠੇ ਭਾਂਡਿਆਂ ਦੀ ਸੇਵਾ ਜ਼ਰੂਰ ਕਰਕੇ ਆਓ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀਆਂ ਬਾਬਾ ਜੀ ਅਰਦਾਸਾਂ ਬੇਨਤੀਆਂ ਜੋ ਅਸੀਂ ਉਹਨਾਂ ਦੇ ਅੱਗੇ ਸੁੱਖ ਕੇ ਆਏ ਹਾਂ ਸਾਡੀਆਂ ਪੂਰੀਆਂ ਹੋ ਜਾਣ, ਅਤੇ ਸਾਨੂੰ ਉੱਥੇ ਬੈਠ ਕੇ ਉਹਨਾਂ ਸਿਮਰਨ ਵੀ ਜ਼ਰੂਰ ਕਰਨਾ ਚਾਹੀਦਾ ਗੁਰਦੁਆਰੇ 'ਚ। ਭਾਂਡਿਆਂ ਦੀ ਸੇਵਾ ਕਰਨੀ ਆ, ਹੋਰ ਬਹੁਤ ਸੇਵਾ ਮਿਲ ਜਾਂਦੀਆਂ, ਸੇਵਾ ਕਰ ਲਵੋ ਅਤੇ ਨਾਲ ਆਪਣਾ ਇੱਕ ਘੰਟਾ ਦੋ ਘੰਟੇ ਜਿੰਨਾ ਵੀ ਆਪ ਕੋਲ ਟਾਈਮ ਹੋਵੇ ਬੈਠ ਕੇ ਉੱਥੇ ਸਿਮਰਨ ਜ਼ਰੂਰ ਕਰਕੇ ਆਓ। ਤਾਂ ਬਾਬਾ ਜੀ ਸਾਡੀਆਂ ਜਿਹੜੀਆਂ ਅਰਦਾਸਾਂ ਬੇਨਤੀਆਂ ਸੀ ਬਾਬਾ ਜੀ ਅੱਗੇ ਕੀਤੀਆਂ ਆਈਆਂ ਕਿ ਸਾਨੂੰ ਬਾਬਾ ਜੀ ਬਾਹਰ ਦੇ ਵੀਜ਼ੇ ਦੇ ਦੇਵੋ, ਸਾਨੂੰ ਕਾਰ ਕੋਠੀਆਂ ਦੇ ਦਿਓ, ਅਤੇ ਉਹ ਸਾਡੀਆਂ ਜ਼ਰੂਰ ਅਰਦਾਸ ਬੇਨਤੀਆਂ ਸੁਣਨਗੇ। ਸਾਨੂੰ ਜੋੜਾ ਘਰ 'ਚ ਜਾ ਕੇ ਵੀ ਜ਼ਰੂਰ ਸੇਵਾ ਕਰਨੀ ਚਾਹੀਦੀ ਆ, ਚਾਹੇ ਸਾਡੇ ਕੋਲ ਜਿੰਨਾ ਵੀ ਟਾਈਮ ਹੋਵੇ, ਦਸ ਮਿੰਟ ਪੰਦਰਾਂ ਮਿੰਟ, ਅਤੇ ਜੋੜੇ ਘਰ 'ਚ ਵੀ ਜ਼ਰੂਰ ਸੇਵਾ ਕਰਕੇ ਆਉਣੀ ਚਾਹੀਦੀ ਆ। ਜੇ ਅਸੀਂ ਇਹ ਸਾਰੀ ਸੇਵਾ ਕਰ ਲੈਂਦੇ ਹਾਂ ਤਾਂ ਫਿਰ ਸਾਡੇ ਸਿਰ 'ਤੇ ਕੋਈ ਵੀ ਭਾਰ ਨਹੀਂ ਚੜ੍ਹਦਾ ਹੈਗਾ। ਜੇ ਗੁਰੂ ਘਰੋਂ ਅਸੀਂ ਕੋਈ ਫਲ ਲੈਣਾ ਆ, ਆਪਣੇ ਘਰ 'ਚ ਅਸੀਂ ਵਾਧਾ ਚਾਹੁੰਦੇ ਹਾਂ, ਤਾਂ ਫਿਰ ਅਸੀਂ ਆਪਣੇ ਘਰੋਂ ਲੰਗਰ ਪ੍ਰਸ਼ਾਦਾ ਛਕ ਕੇ ਜਾਈਏ। ਅਸੀਂ ਗੁਰਦੁਆਰੇ ਜਾਈਏ, ਉੱਥੇ ਜਾ ਕੇ ਚੌਂਕੜਾ ਮਾਰ ਕੇ ਬਹਿ ਜਾਈਏ ਅਤੇ ਗੁਰੂ ਨਾਨਕ ਦੇਵ ਜੀ ਦਾ ਧਿਆਨ ਧਰੀਏ ਅਤੇ ਉਹਨਾਂ ਦੇ ਚਰਨਾਂ ਦਾ ਓਟ ਆਸਰਾ ਲਈਏ ਅਤੇ ਜਿੰਨਾ ਵੀ ਸਾਡੇ ਕੋਲ ਸਿਮਰਨ ਹੁੰਦਾ, ਪਾਠ ਹੁੰਦਾ, ਅਸੀਂ ਉਹ ਬੈਠ ਕੇ ਕਰੀਏ। ਜੇ ਕੀਰਤਨ ਹੋ ਰਿਹਾ ਆ, ਕੋਈ ਕਥਾ ਹੋ ਰਹੀ ਤਾਂ ਉਹ ਸੁਣ ਲਈਏ ਅਤੇ ਉੱਥੇ ਜਾ ਕੇ ਅਸੀਂ ਸੇਵਾ ਕਰੀਏ। ਜਦ ਅਸੀਂ ਜੋੜਿਆਂ ਦੀ ਸੇਵਾ ਕਰ ਲਈ, ਭਾਂਡਿਆਂ ਦੀ ਸੇਵਾ ਕਰ ਲਈ, ਬੈਠ ਕੇ ਉੱਥੇ ਅਸੀਂ ਸਿਮਰਨ ਕਰ ਲਿਆ, ਵਾਹਿਗੁਰੂ ਜੀ ਦੇ ਚਰਨਾਂ 'ਚ ਬੈਠ ਲਿਆ, ਫਿਰ ਜਾਨੂੰ ਭੁੱਖ ਜੇ ਲੱਗਦੀ ਆ ਅਸੀਂ ਥੋੜ੍ਹਾ ਜਿਹਾ ਪ੍ਰਸ਼ਾਦਾ ਜਿੰਨੀ ਕੁ ਸਾਨੂੰ ਜ਼ਰੂਰਤ ਹੈ ਉਨਾ ਕੁ ਛਕ ਲਈਏ। ਇਹੀ ਸਾਡੀ ਮਰਿਆਦਾ ਹੈਗੀ ਆ। ਜਦ ਵੀ ਅਸੀਂ ਗੁਰਦੁਆਰੇ ਜਾਈਏ ਜਾਂ ਯਾਤਰਾ ਕਰਨ ਜਾਈਏ ਅਤੇ ਸਿੱਧੇ ਆਪਣੇ ਘਰੋਂ ਜਾਈਏ ਅਤੇ ਸਿੱਧੇ ਆਪਣੇ ਘਰ ਨੂੰ ਹੀ ਸਾਨੂੰ ਵਾਪਸ ਆਉਣਾ ਚਾਹੀਦਾ ਆ। ਜੇ ਅਸੀਂ ਰਸਤੇ 'ਚ ਕਿਸੇ ਦੇ ਘਰ ਰੁਕ ਗਏ ਤਾਂ ਜਿਹੜੀ ਬਾਬਾ ਜੀ ਨੇ ਸਾਡੇ 'ਤੇ ਕਿਰਪਾ ਕੀਤੀ ਹੁੰਦੀ ਆ ਉਹ ਫਿਰ ਉੱਥੇ ਹੀ ਰੁਕ ਜਾਂਦੀ ਹੈਗੀ ਆ। ਸੰਗਤ ਜੀ, ਗੁਰੂ ਘਰ ਰੋਜ਼ ਜਾਇਆ ਕਰੋ, ਹੋਰ ਸੰਗਤਾਂ ਨੂੰ ਵੀ ਜੋੜੋ, ਇਹਦਾ ਫਲ ਬਾਬਾ ਜੀ ਬਹੁਤ ਚੰਗਾ ਦਿੰਦੇ ਹੈਗੇ ਆ। ਨਾਮ ਬਾਣੀ ਨਾਲ ਜੁੜੋ, ਨਾਮ ਬਾਣੀ ਨਾਲ ਜੁੜਿਆ ਹੀ ਸਾਡੀ ਪਾਰ ਉਤਾਰਾ ਹੋਣਾ ਆ। ਗੁਰੂ ਘਰਾਂ 'ਚ ਜਾਈਏ, ਜਾ ਕੇ ਨਿਤਨੇਮ ਕਰੀਏ, ਪਾਠ ਕਰੀਏ, ਕੀਰਤਨ ਸੁਣੀਏ, ਕਥਾ ਸੁਣੀਏ, ਵਾਹਿਗੁਰੂ ਦੇ ਚਰਨਾਂ ਨਾਲ ਜੁੜੀਏ। ਸਾਡੀ ਜ਼ਿੰਦਗੀ ਦਾ ਇੱਥੋਂ ਹੀ ਪਾਰ ਉਤਾਰਾ ਹੋਣਾ ਆ। ਜਿੰਨੀ ਵੱਧ ਤੋਂ ਵੱਧ ਅਸੀਂ ਗੁਰਦੁਆਰੇ ਜਾ ਕੇ ਸੇਵਾ ਕਰੀਏ, ਜੋੜਿਆਂ ਦੀ, ਭਾਂਡਿਆਂ ਦੀ, ਝਾੜੂ ਦੀ, ਜਿਹੜੀ ਵੀ ਸੇਵਾ ਦਿਖੇ, ਜਿਹੜੀ ਵੀ ਸੇਵਾ ਮਿਲ ਜਾਵੇ, ਬਾਬਾ ਜੀ ਕਿਰਪਾ ਕਰਨ ਅਸੀਂ ਉਹੀ ਸੇਵਾ ਕਰ ਲਈਏ। ਬਾਬਾ ਜੀ ਦੇ ਚਰਨਾਂ ਨਾਲ ਹਮੇਸ਼ਾ ਅਸੀਂ ਜੁੜੇ ਰਹੀਏ, ਇਹ ਹੀ ਅਰਦਾਸ।